ਈਦ ਉਲ ਅਜ਼ਹਾ ਦਾ ਤਿਉਹਾਰ ਪੂਰੇ ਸੰਸਾਰ ਵਿੱਚ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਗਿਆ ਅਤੇ ਉੱਥੇ ਹੀ ਜਾਮਾ ਮਸਜਿਦ ਖੈਰੁਦੀਨ ਹਾਲ ਬਾਜ਼ਾਰ ਵਿਖੇ ਵੀ ਈਦ ਉਲ ਅਜ਼ਹਾ ਤੇ ਇਮਾਮ ਹਾਮੀਦ ਹੁਸੈਨ ਕਾਜ਼ਮੀ ਦੀ ਅਗਵਾਈ ਹੇਠ ਮੁਸਲਿਮ ਸਮਾਜ ਵੱਲੋਂ ਨਮਾਜ਼ ਅਦਾ ਕੀਤੀ ਗਈ। ਇਸ ਦੌਰਾਨ ਵਿਸ਼ਵ ਸ਼ਾਂਤੀ, ਪ੍ਰੇਮ ਅਤੇ ਆਪਸੀ ਭਾਈਚਾਰੇ ਲਈ ਦੁਆ ਕੀਤੀ ਗਈ। ਵੱਡੀ ਗਿਣਤੀ ਵਿੱਚ ਮੁਸਲਿਮ ਭਾਈਚਾਰੇ ਦੇ ਲੋਕਾਂ ਨੇ ਈਦ ਦੀ ਨਮਾਜ਼ ਵਿੱਚ ਭਾਗ ਲਿਆ। ਈਦ ਉਲ ਅਜ਼ਹਾ ਦੇ ਮੌਕੇ ਤੇ ਅੰਮ੍ਰਿਤਸਰ ਪੁਲਿਸ ਵੱਲੋਂ ਜਾਮਾ ਮਸਜਿਦ ਖੈਰੁਦੀਨ ਦੇ ਬਾਹਰ ਕੜੇ ਸੁਰੱਖਿਆ ਪ੍ਰਬੰਧ ਕੀਤੇ ਗਏ ਸਨ। ਇਸ ਮੌਕੇ ਤੇ ਮੁਸਲਿਮ ਸਮਾਜ ਵੱਲੋਂ ਸਮੂਹ ਸ਼ਹਿਰ ਵਾਸੀਆਂ ਨੂੰ ਈਦ ਦੀ ਵਧਾਈ ਦਿੱਤੀ ਗਈ ਅਤੇ ਸਭ ਦੀ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਗਈ।
ਅੱਜ ਈਦ ਉਲ ਅਜ਼ਹਾ ਦੀ ਜਿਹੜੀ ਨਮਾਜ਼ ਇੱਥੇ ਅਦਾ ਕੀਤੀ ਗਈ ਹੈ, ਸਾਡੇ ਇਮਾਮ ਹਾਮਿਦ ਹੁਸੈਨ ਕਾਸਮੀ ਜੀ ਨੇ ਪੜ੍ਹਾਈ ਹੈ। ਔਰ ਕੱਲ੍ਹ ਜਿਹੜੀ ਸਾਡੇ ਸਾਊਦੀ ਅਰਬ ਦੀ ਕੰਟਰੀ ਦੇ ਵਿੱਚ ਸਾਰੇ ਵੀਹ ਲੱਖ ਦੇ ਕਰੀਬ ਇੰਡੀਆ ਦੇ ਵਿੱਚੋਂ ਔਰ ਹੋਰ ਕੰਟਰੀਆਂ ਦੇ ਵਿੱਚੋਂ ਜਿਹੜੇ ਨਮਾਜ਼ ਪੜ੍ਹਨ ਗਏ ਸੀ ਔਰ ਆਪਣਾ ਬਕਰਾ ਈਦ ਦੀ ਕੁਰਬਾਨੀ ਕਰਨ ਗਏ ਸੀ ਸਾਊਦੀ ਅਰਬ ਦੇ ਵਿੱਚ, ਉਹਨਾਂ ਨੇ ਵੀ ਉੱਥੇ ਜਾ ਕੇ ਆਪਣੀ ਕੁਰਬਾਨੀ ਕੀਤੀ ਔਰ ਕੱਲ੍ਹ ਉੱਥੇ ਈਦ ਹੋ ਗਈ ਹੈ। ਅੱਜ ਸਾਡੇ ਇੰਡੀਆ ਦੇ ਵਿੱਚ ਹੋਈ ਹੈ। ਅੱਜ ਅਸੀਂ ਅ, ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਸਤਿਕਾਰਯੋਗ ਸਾਡੇ ਏਸੀਪੀ ਸਾਹਿਬ ਆਏ ਨੇ, ਜਸਪਾਲ ਸਿੰਘ ਜੀ, ਔਰ ਉਹਨਾਂ ਨੇ ਵੀ ਸਾਡੇ ਨਾਲ ਈਦ ਦੇ ਤਿਉਹਾਰ ਦੇ ਵਿੱਚ ਆ ਕੇ ਪਿਆਰ ਮੁਹੱਬਤ ਦਾ ਸੰਦੇਸ਼ ਦਿੱਤਾ। ਔਰ ਇਹ ਅ, ਮਜ਼ਹਬ ਨਹੀਂ ਸਿਖਾਤਾ ਆਪਸ ਵਿੱਚ ਵੈਰ ਰੱਖਣਾ। ਇਹ ਕਾਫੀ ਹ- ਅ, ਹਜ਼ਾਰਾਂ ਸਾਲਾਂ ਤੋਂ ਪਰੰਪਰਾ ਜਿਹੜੀ ਹੈ ਚੱਲਦੀ ਆ ਰਹੀ ਹੈ। ਉਹ ਅੱਜ ਵੀ ਸਾਡੇ ਹਿੰਦੁਸਤਾਨ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਦੇ ਨਾਲ ਜਿਹੜੇ ਸਾਰੇ ਤਿਉਹਾਰ ਭਾਈਚਾਰੇ ਨਾਲ ਮਨਾਏ ਜਾਂਦੇ ਨੇ। ਅੱਜ ਵੀ ਸਾਡੇ ਭਾਈਚਾਰੇ ਦੀਆਂ ਸਾਂਝਾਂ ਇੱਥੇ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਈਦ ਮੁਬਾਰਕ ਜੀ ਸਾਰਿਆਂ ਨੂੰ, ਅ, ਪੰਜਾਬ ਵਾਸੀਆਂ ਨੂੰ, ਸਾਡੇ ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ ਔਰ ਦੇਸ਼ ਵਾਸੀਆਂ ਨੂੰ। ਔਰ ਸਾਡੇ ਦੇਸ਼ ਔਰ ਉੱਨਤੀ ਦੀ ਜਿਹੜੀ ਹੈ ਦੁਆ ਵੀ ਕੀਤੀ ਗਈ ਹੈ ਸਾਡੇ ਹਾਮਿਦ ਹੁਸੈਨ ਕਾਜ਼ਮੀ ਜੀ ਵੱਲੋਂ।
ਈਦ ਦੇ ਪਵਿੱਤਰ ਦਿਹਾੜੇ ਤੇ ਮੈਂ ਆਪਣੇ ਸਾਰੇ ਮੁਸਲਮਾਨ ਭਾਈਆਂ ਨੂੰ ਜਿਹੜਾ ਮੁਬਾਰਕਬਾਦ ਦਿੰਦਾ ਤੇ ਕਾਮਨਾ ਕਰਦਾ ਕਿ ਸਾਰੇ ਭਾਈਚਾਰੇ ਜਿਹੜੇ ਪੰਜਾਬ ਦੇ ਆ, ਅੰਮ੍ਰਿਤਸਰ ਦੇ ਆ, ਉਹ ਆਪਸ ਵਿੱਚ ਮਿਲ ਜੁਲ ਕੇ ਬੈਠਣ, ਕਿਉਂਕਿ ਕੋਈ ਵੀ ਧਰਮ ਕਦੀ ਵੀ ਕਿਸੇ ਨੂੰ ਵੈਰ ਕਰਨਾ ਨਹੀਂ ਸਿਖਾਉਂਦਾ, ਆਪਸ ਵਿੱਚ ਪ੍ਰੇਮ ਨਾਲ, ਪਿਆਰ ਨਾਲ ਰਹਿਣਾ ਸਿਖਾਉਂਦਾ ਹੈ। ਤੇ ਅੱਜ ਦੇ ਦਿਹਾੜੇ ਮੈਂ ਸਾਰਿਆਂ ਨੂੰ ਈਦ ਮੁਬਾਰਕ ਦੁਬਾਰਾ ਕਹਿੰਦਾ ਤੇ ਇਹੀ ਮੇਰੀ ਕਾਮਨਾ ਹੈ ਵੀ ਸਾਰੇ ਸਾਡੇ ਦੇਸ਼ ਵਾਸੀ, ਪੰਜਾਬ ਵਾਸੀ, ਅੰਮ੍ਰਿਤਸਰ ਵਾਸੀ ਆਪਸ ਦੇ ਵਿੱਚ ਜਿਹੜੇ ਆ ਉਹ ਪਿਆਰ ਦੇ ਨਾਲ ਰਹਿਣ।
ਈਦ ਉਲ ਅਜ਼ਹਾ ਦਾ ਤਿਉਹਾਰ ਜਿੱਥੇ ਪੂਰੇ ਸੰਸਾਰ ਭਰ ਵਿੱਚ ਬੜੇ ਉਤਸ਼ਾਹ ਨਾਲ ਮਨਾਇਆ ਗਿਆ, ਉੱਥੇ ਹੀ ਅੰਮ੍ਰਿਤਸਰ ਦੇ ਮਸਜਿਦ ਖੈਰੁਦੀਨ ਹਾਲ ਬਾਜ਼ਾਰ ਵਿਖੇ ਵੀ ਇਸ ਮੁਬਾਰਕ ਦਿਨ ਦੇ ਮੌਕੇ ਵਿਸ਼ਵ ਦੀ ਅਮਨ ਸ਼ਾਂਤੀ ਅਤੇ ਆਵਾਮ ਦੀ ਸਲਾਮਤੀ ਦੀਆਂ ਦੁਆਵਾਂ ਮੰਗੀਆਂ ਗਈਆਂ। ਔਰ ਆਪ ਸਭ ਨੂੰ ਵੀ Fastway ਨਿਊਜ਼ ਟੀਮ ਵੱਲੋਂ ਈਦ ਮੁਬਾਰਕ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।